ਅੱਜ ਤਰੀਕ ਹੈਗੀ ਆ ਜੀ ਸਤਾਈ ਮਾਰਚ ਦੋ ਹਜ਼ਾਰ ਚੌਵੀ। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਸਿਰਫ ਇੱਕੋ ਹੀ ਸਿਗਨਲ ਮਿਲਿਆ ਜੀ ਅਤੇ ਟਰੇਡ ਵਗੈਰਾ ਇੱਥੇ ਨਹੀਂ ਕਰ ਪਾਏ ਕਿਉਂਕਿ ਮਾਰਕੀਟ ਦੇ ਵਿੱਚ ਮੋਮੈਂਟਮ ਕਾਫੀ ਜ਼ਿਆਦਾ ਤੇਜ਼ ਸੀਗਾ। ਸੋ ਉਸ ਤੋਂ ਬਾਅਦ ਪੂਰਾ ਦਿਨ ਮਾਰਕੀਟ ਇੱਕ ਰੇਂਜ ਦੇ ਵਿੱਚ ਟਰੇਡ ਕਰਦੀ ਰਹੀ ਅਤੇ ਕੋਈ ਵੀ ਸਿਗਨਲ ਵਗੈਰਾ ਸਾਨੂੰ ਨਹੀਂ ਮਿਲਿਆ। ਵਿਊ ਵਗੈਰਾ ਸਾਡਾ ਬੁੱਲੀ ਸਾਈਡ ਦਾ ਹੀ ਸੀਗਾ ਜੀ। ਮੋਮੈਂਟਮ ਵਗੈਰਾ ਪ੍ਰੀਮੀਅਮ ਬਹੁਤ ਘੱਟ ਕਰ ਰਹੇ ਸੀ, ਤਾਂ ਕਰਕੇ ਟਰੇਡ ਵਗੈਰਾ ਕਰਨ ਤੋਂ ਅਵੋਇਡ ਹੀ ਕੀਤਾ। ਸੋ ਇਹ ਸਿਗਨਲ ਵਗੈਰਾ ਜਿਹੜੇ ਹੁੰਦੇ ਆ ਜੀ, ਉਹ ਅਸੀਂ YouTube ਦੇ ਉੱਤੇ ਦੱਸਦੇ ਹਾਂ ਕਿ ਮਾਰਕੀਟ ਦਾ ਸੈਂਟੀਮੈਂਟ ਅੱਜ ਕੀ ਰਹਿ ਸਕਦਾ। ਸੋ ਕੋਈ ਵੀ ਮੇਰਾ ਵੀਰ ਆ ਜਿਹੜਾ ਜੀ ਜੁੜਨਾ ਚਾਹੁੰਦਾ ਗਾ ਤਾਂ YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜ ਸਕਦਾ ਗਾ ਜੀ। YouTube channel ਦਾ ਲਿੰਕ ਆ ਜੀ ਜਿਹੜਾ ਬਾਇਓ ਦੇ ਵਿੱਚ ਦਿੱਤਾ ਗਿਆ, ਉੱਥੋਂ ਜਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ ਅਤੇ ਕੋਈ ਵੀ ਕੁਐਰੀ ਵਗੈਰਾ ਹੁੰਦੀ ਹੈ ਤੁਹਾਡੀ, ਤੁਸੀਂ ਸਾਨੂੰ ਪੁੱਛ ਸਕਦੇ ਹੋ ਜੀ। ਸੋ ਇੱਕ ਅਪ੍ਰੈਲ ਤੋਂ YouTube ਤੋਂ ਸ਼ਿਫਟ ਕਰਕੇ ਜੀ YouTube ਦੇ ਉੱਤੇ ਲਾਈਵ ਸਟ੍ਰੀਮ ਆ ਜਿਹੜੀ ਬੰਦ ਕਰ ਦਿਆਵਾਂਗੇ ਅਤੇ Google Meet ਦੇ ਉੱਤੇ ਸ਼ਿਫਟ ਕਰ ਰਹੇ ਹਾਂ ਜੀ, ਜਿੱਥੇ ਤੁਹਾਨੂੰ ਪ੍ਰੋਪਰ।